ਤੁਸੀਂ ਦੇਖ ਰਹੇ ਹੋ ਜੀ Border Bhatti News, ਮਾਇਆ ਮੋਰਾ ਭੱਟੀ। ਇਸ ਵੇਲੇ ਆਪਾਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਿਕਾਰ ਮਾਸੀਆਂ, ਜਿੱਥੇ ਕਿ ਇੱਕ ਪਰਿਵਾਰ, ਗਰੀਬ ਪਰਿਵਾਰ ਗੁਰਬਤ ਦੀ ਜ਼ਿੰਦਗੀ ਜਿਹੜੀ ਬਤੀਤ ਕਰ ਰਿਹਾ ਵਾ। ਆਓ ਤੁਹਾਨੂੰ ਦਿਖਾਉਂਦੇ ਹਾਂ ਉਸ ਘਰ ਦੇ ਹਾਲਾਤ ਕੀ ਨੇ ਤੇ ਕਿਸ ਤਰ੍ਹਾਂ ਰਹਿ ਰਹੇ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਜੀ ਇਹ ਦੀਆਂ ਆਪਣੀਆਂ ਆਪਣੀਆਂ ਝਲਕੀਆਂ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜੀ ਮੇਨ ਚੀਜ਼ ਹੁੰਦੀ ਆ ਰਸੋਈ ਘਰ ਜਿਹੜਾ ਵਾ। ਆਹ ਤੁਸੀਂ ਦੇਖਦੇ ਹੋ ਰਸੋਈ ਜਿਹੜੀ ਇਹਦੀ ਹਾਲਾਤ ਜਿਹੜੇ ਰਸੋਈ ਦੇ ਨੇ। ਬੜੀਆਂ ਬੜੀਆਂ ਰਸੋਈਆਂ ਜਿਹੜੀਆਂ ਲੋਕਾਂ ਦਾ ਘਰਾਂ ਦੇ ਵਿੱਚ ਮੌਜੂਦ ਹੁੰਦੀਆਂ ਨੇ, ਪਰ ਆਹ ਜਿਹੜੀ ਤੁਸੀਂ ਰਸੋਈ ਤੁਹਾਨੂੰ ਦਿਖਾ ਰਹੇ ਨੇ, ਨਿਵੇਕਲੀ ਰਸੋਈ ਜਿਹੜੀ ਹੈਗੀ ਆ, ਛੋਟੀ ਜਿਹੀ ਰਸੋਈ ਹੈ, ਸਿਰਫ ਬੈਠਣ ਵਾਸਤੇ ਜਗ੍ਹਾ ਹੈ। ਆਪਾਂ ਖਲੋ ਵੀ ਨਹੀਂ ਸਕਦੇ ਕਿ ਔਰਤਾਂ ਨੇ ਕੋਈ ਘਰ ਦਾ ਵੀ ਕੰਮ ਕਰਨਾ ਹੁੰਦਾ ਵਾ ਉੱਤੇ, ਪਰ ਬਹਿ ਕੇ ਕੰਮ ਕਰਦੀਆਂ ਨੇ। ਆ ਤੁਸੀਂ ਰਸੋਈ ਦੇ ਹਾਲਾਤ ਦੇਖੋ, ਉੱਤੇ ਆ ਭਾਂਡਾ ਟੀਂਡਾ, ਟੀਨ ਪਈ ਦੀ ਹੈ ਉੱਤੇ ਜੀ, ਤੁਸੀਂ ਟੀਨ ਦੇ ਸਕਦੇ ਹੋ। ਦੂਸਰੇ ਬੰਨੇ ਚੱਲਦੇ ਹਾਂ ਆਪਾਂ ਹੁਣ ਕਮਰਿਆਂ ਵੱਲ। ਸਾਡੇ ਕਮਰੇ ਆਲੀਸ਼ਾਨ ਕਮਰੇ, ਬੜੇ ਬੜੇ ਵਧੀਆ ਕਮਰੇ ਜਿਹੜੇ ਨੇ। ਆਹ ਤੁਹਾਨੂੰ ਇੱਕ ਕਮਰਾ ਆਪਾਂ ਇਹ ਵੀ ਦਿਖਾ ਰਹੇ ਹਾਂ ਗਿਆ। ਚਾਰੇ ਬੰਨੇ ਇੱਟਾਂ ਨੇ, ਉੱਤੇ ਟੀਨ ਆ, ਬਿਸਤਰਿਆਂ ਵਿੱਚ ਪਿਆ ਹੈਗਾ। ਘਰ ਦੇ ਜਿਹੜੇ ਇਹਨਾਂ ਨੂੰ ਪੁੱਛਣ ਤੇ ਦੱਸਿਆ ਵੀ ਆਪਾਂ ਰਾਤ ਨੂੰ ਜਿਹੜਾ ਇੱਥੇ ਹੀ ਵਿਸ਼ਰਾਮ ਕਰਦੇ ਹੈਗਾ। ਮੀਂਹ ਕਣੀ ਆ ਜਾਵੇ, ਕੁਝ ਵੀ ਹੋ ਜਾਵੇ, ਪਰ ਆਪਾਂ ਇੱਥੇ ਵੀ ਵਿਸ਼ਰਾਮ ਕਰਦੇ ਹਾਂ। ਹੁਣ ਦੂਸਰੇ ਬੰਨੇ ਚੱਲਦੇ ਹਾਂ, ਇੱਕ ਛੋਟਾ ਜਿਹਾ ਕਮਰਾ ਹੋ ਰਿਹਾ ਬਾਹਰ ਇਸ ਵੇਲੇ ਜਿਹੜਾ ਉਹ ਵੀ ਆ ਬੈਠਾ ਦਾ ਹੈਗਾ ਵਾ, ਬੱਚੇ ਵੀ ਹੈਗੇ ਨੇ ਔਰ ਔਰਤਾਂ ਵੀ ਹੈਗੇ ਨੇ। ਆਹ ਤੁਸੀਂ ਦੇਖ ਲਓ, ਟੀਨਾਂ ਪਈ ਦੀਆਂ ਨੇ ਉੱਤੇ, ਟੀਨਾਂ ਪਈ ਦੀਆਂ ਨੇ ਉੱਤੇ ਜੀ। ਚਾਰੇ ਬੰਨੇ ਜਿਹੜੀਆਂ ਕੰਧਾਂ ਵੀ ਨਿਕਲਦੀਆਂ ਨੇ। ਹਾਲਾਤ ਤੁਸੀਂ ਇਹ ਦੇਖ ਲਿਓ। ਆਹ ਦੇਖ ਰਹੇ ਹੋ ਤੁਸੀਂ ਵੀ ਛੋਟੇ ਛੋਟੇ ਬੱਚੇ ਵੀ ਜਿਹੜੇ ਹੈਗੇ ਨੇ। ਤਿੰਨ ਮੰਜੇ ਨੇ, ਤਿੰਨਾਂ ਮੰਜਿਆਂ ਤੇ ਪਰਿਵਾਰ ਜਿਹੜਾ ਇਸ ਵੇਲੇ ਗੁਜ਼ਾਰਾ ਕਰ ਰਿਹਾ। ਪਿਛਲੇ ਬੰਨੇ ਤੁਸੀਂ ਦੇਖ ਰਹੇ ਹੋ ਵੀ ਉਹ ਕੱਪੜੇ ਤਾਣ ਕੇ ਜਿਹੜਾ ਵਾ ਧੁੱਪ ਜਿਹੜੀ ਹੈਗੀ ਆ ਉਹ ਜਿਹੜੀ ਵੀ ਡੱਕੀ ਪਈ ਹੈਗੀ ਆ। ਗੁਰਬਤ ਦੀ ਜ਼ਿੰਦਗੀ ਜਿਹੜਾ ਪਰਿਵਾਰ ਜਿਹੜਾ ਇਸ ਵੇਲੇ ਜਿਹੜਾ ਇਸ ਵੇਲੇ ਜੀ ਰਿਹਾ ਹੈਗਾ ਵਾ ਜੀ। ਗੱਲਬਾਤ ਕਰਦੇ ਹਾਂ ਘਰ ਦੇ ਮਾਲਕ ਨਾਲ, ਸਾਡੇ ਨਾਲ ਮੌਜੂਦ ਨੇ ਇਸ ਵੇਲੇ ਘਰ ਦੇ ਵੀ ਮਾਲਕ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਤੁਸੀਂ ਜਿਹੜਾ ਪਰ ਇਸ ਵੇਲੇ ਜ਼ਿੰਦਗੀ ਜਿਹੜੀ ਬਤੀਤ ਕਰ ਰਹੇ ਹੋ, ਕਿਸ ਤਰ੍ਹਾਂ ਦੀ ਬਤੀਤ ਕਰ ਰਹੇ ਹੋ। ਆਓ ਹੁਣ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਨਹੀਂ ਆਪਾਂ ਜਿਹੜੀ ਜਿਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਭਾਂਡੇ ਕੁੰਡੇ ਦੇ ਦੇ
ਦਾਦੇ।
ਸਾਡੇ ਸਾਡੇ ਨਾਲ ਮੌਜੂਦ ਨੇ ਮਹਿੰਦਰ ਸਿੰਘ, ਘਰ ਦੇ ਮਾਲਕ।
ਪਹੁੰਚੇ ਆ ਤੁਹਾਡੇ ਕੋਲ ਜੀ ਇਸ ਵੇਲੇ। ਤੁਸੀਂ ਇਸ ਰਹਿ ਰਹੇ ਹੋ, ਕਿਸ ਤਰ੍ਹਾਂ ਦੀ ਜ਼ਿੰਦਗੀ ਜਿਹੜੀ ਤੁਸੀਂ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸਣਾ, ਕੀ ਕੁੱਲ ਆ ਤੁਹਾਡੀ, ਉਸ ਬਾਰੇ ਪਹਿਲਾਂ ਸਭ ਤੋਂ ਪਹਿਲਾਂ ਤੁਸੀਂ।
ਅਸੀਂ ਮਰਦਾਨੇ ਦੀ ਔਲਾਦ ਚੋਂ ਆ ਤੇ ਜ਼ਿੰਦਗੀ ਬਹੁਤ ਸਾਡੀ ਖਰਾਬ ਲੰਘਣ ਡਈ ਆ। ਮਕਾਨ ਸਾਡੇ ਉਂਝ ਡਿੱਗੇ ਨੇ ਤੇ ਮਹਾਰਾਜ ਨਾ ਸਾਡੇ ਕੋਲ ਕੋਈ ਥਾਂ ਮਕਾਨ ਜੋਗਾ ਤੇ ਨਾ ਕੋਈ ਸਾਡੇ ਕੋਲ ਕੋਈ ਰਹਿਣ ਨੂੰ ਜਗ੍ਹਾ ਹੈਗੀ। ਆਹ ਟੀਨਾਂ ਉੱਤੇ ਪਾਈਆਂ ਨੇ ਤੇ ਨਿੱਕੀਆਂ ਨਿੱਕੀਆਂ ਪੋਤਰੀਆਂ ਪੋਤਰੇ ਮੇਰੇ ਮੀਂਹ ਦੇ ਵਿੱਚ ਆਉਂਦੇ ਨੇ ਤੇ ਉਹ ਸਰਕਾਰ ਉਹ ਬੁਰਾ ਹੀ ਹਾਲ ਤੇ ਬੁਰੀਆਂ ਮੰਦੀਆਂ ਦਿਹਾੜੀਆਂ ਦੇ ਨਾਲ ਅਸੀਂ ਦਿਨ ਬਤੀਤ ਕਰਾ ਰਹੇ ਹਾਂ।
ਤੁਸੀਂ ਕੰਮ ਕੀ ਕਰਦੇ ਹੋ?
ਕੰਮ ਅਸੀਂ ਜੀ ਇਹ ਆ ਵੀ ਮਰਦਾਨੇ ਦੀ ਔਲਾਦ ਚੋਂ ਆ ਤੇ ਵਧਾਈਆਂ ਦਾ ਕੰਮ ਕਰਦੇ ਆ, ਮੰਗਣ ਵਾਲੇ ਆਂਗੇ ਤੇ ਪੈਸਾ ਸਾਡੇ ਕੋਲ ਕੋਈ ਨਹੀਂ ਤੇ ਨਾ ਰੋਜ਼ ਕੋ ਵਧਾਈਆਂ ਹੀ ਹੁੰਦੀਆਂ। ਕੋਈ ਇਹੋ ਜਿਹਾ ਟਾਈਮ ਹੁੰਦਾ ਰੂਹ ਕਰੇ ਤੇ ਅਸੀਂ ਲੂਣ ਮਿਰਚ ਨਾਲ ਹੀ ਖਾ ਕੇ ਤੇ ਲੰਮੇ ਪੈ ਜਾਂਦੇ ਆ। ਸਾਡੇ ਕੋਲ ਸਬਜ਼ੀ ਲਈ ਵੀ ਪੈਸਾ ਨਹੀਂ ਹੁੰਦਾ ਕਦੀ ਟਾਈਮ ਤੇ।
ਇਹ ਤੁਸੀਂ ਕੋਈ ਸਰਕਾਰਾਂ ਨੂੰ ਹੁਣ ਤਾਂ ਕੋਈ ਅਪਰੋਚ ਕੋਈ ਤੁਹਾਡੇ ਕੋਲ ਕੋਈ ਆਇਆ ਕੋਈ ਉਸ ਬਾਰੇ ਤੁਸੀਂ?
ਸਾਡੇ ਕੋਲ ਇੱਥੇ ਆਏ ਨੇ ਤੇ ਵੇਖ ਕੇ ਤੁਰ ਜਾਂਦੇ ਨੇ ਤੇ ਸਾਨੂੰ ਮਦਦ ਸਾਡੀ ਕੋਈ ਨਹੀਂ ਹੋਈ।
ਹੁਣ ਤੁਸੀਂ ਕੀ ਚਾਹੁੰਦੇ ਹੋ, ਸਰਕਾਰਾਂ ਨੂੰ ਕੀ ਮ- ਕਹਿਣਾ ਚਾਹੋਗੇ ਵੀ ਅੱਜ?
ਸਰਕਾਰਾਂ ਅੱਗੇ ਬੇਨਤੀ ਇਹ ਕਰਨੀ ਚਾਹੁੰਦੇ ਆਂਗੇ ਵੀ ਸਾਡੀ ਗਰੀਬਾਂ ਦੀ ਮਦਦ ਕੀਤੀ ਜਾਵੇ, ਸਾਨੂੰ ਕੋਈ ਨਾ ਕੋਈ ਥੋੜ੍ਹਾ ਬਹੁਤਾ ਕੁਝ ਮਿਲ ਜਾਵੇ ਜਿਹੜਾ ਅਸੀਂ ਆਪਣਾ ਕੋਈ ਕੋ- ਮਕਾਨ ਕੋਠਾ ਪਾ ਕੇ ਤੇ ਆਪਣੇ ਬੱਚਿਆਂ ਨੂੰ ਅਸੀਂ ਅੰਦਰ ਵਾੜ ਸਕੀਏ।
ਕੋਈ ਵੀ ਭੈਣ ਭਰਾ ਸਾਡੇ ਮਦਦ ਕਰਨਾ ਚਾਹੁੰਦਾ ਹੋਵੇ ਤੇ ਸਾਡਾ ਨੰਬਰ ਆ ਬਾਹਠ ਉਨਤਾਲੀ ਛਿਆਸੀ ਇਕੱਤੀ ਬਹੱਤਰ, ਬਾਹਠ ਉਨਤਾਲੀ ਛਿਆਸੀ ਇਕੱਤੀ ਬਹੱਤਰ। ਛੋਟੇ ਛੋਟੇ ਬੱਚੇ ਨੇ, ਬੇਨਤੀ ਸਰਕਾਰ ਅੱਗੇ ਕਿ ਸਿਆਲ ਮੌਸਮ ਆ ਰਿਹਾ ਤੇ ਸਾਡੀ ਕੋਈ ਨਾ ਕੋਈ ਸਹਾਇਤਾ ਕੀਤੀ ਜਾਵੇ। ਕੋਈ ਰੱਬ ਨੂੰ ਮੰਨਣ ਵਾਲਾ ਸਾਡੀ ਮਦਦ ਕਰੇ ਕਿ ਇਹਨਾਂ ਬੱਚਿਆਂ ਨੂੰ ਕੋਈ ਨਾ ਕੋਈ ਕਮਰਾ ਪਾ ਕੇ ਦਿੱਤਾ ਜਾਵੇ।
ਹਾਂਜੀ।
ਹਾਂਜੀ, ਨਾਮ ਮੇਰਾ ਗੋਬਿੰਦਾ, ਪਿੰਡ ਸ਼ਿਕਾਰ ਆ। ਬੇਨਤੀ ਸਰਕਾਰ ਅੱਗੇ ਇਹੋ ਹੀ ਆ ਕਿ ਨਿੱਕੇ ਨਿੱਕੇ ਬੱਚੇ ਨੇ, ਸਿਆਲ ਮੌਸਮ ਆ ਰਿਹਾ।
ਆ ਤੁਸੀਂ ਦੇਖ ਰਹੇ ਹੋ ਜੀ ਬਾਥਰੂਮਾਂ ਦੀ ਹਾਲਤ ਵੀ ਜਿਹੜੀ ਹੈ ਵੀ ਤੁਸੀਂ ਦੇਖ ਰਹੇ ਹੈਗੇ ਹੋ ਵੀ ਦਰਵਾਜ਼ੇ ਤੋਂ ਬਗੈਰ ਜਿਹੜਾ ਬਾਥਰੂਮ ਇਹਨਾਂ ਦਾ ਹੈਗਾ ਵਾ, ਇੱਕ ਜਿਹੜੇ ਕੱਪੜੇ ਪਾ ਕੇ ਵੀ ਇਹ ਜਿਹੜੇ ਆਪਾਂ ਜਿਹੜੇ ਆਪਣਾ ਨੇ ਲੀੜੇ ਵਸਤਰ ਜੋ ਵੀ ਆਪਣਾ ਇੱਥੇ ਇਹਨਾਂ ਦਾ ਹੁੰਦਾ ਹੈਗਾ ਵਾ ਜੀ। ਬਾਕੀ ਹੁਣ Border Bhatti News ਆਪਣੇ ਚੈਨਲ ਵੱਲੋਂ ਵੀ ਮੈਂ ਦਾਨੀ ਸੱਜਣਾਂ ਨੂੰ, ਐਨ ਆਈ ਵੀਰਾਂ ਨੂੰ ਵੀ ਬੇਨਤੀ ਕਰਾਂਗਾ ਵੀ ਇਸ ਪਰਿਵਾਰ ਦੀ ਜਿਹੜੀ ਆ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਕਿਉਂਕਿ ਜਿਹੜਾ ਆਉਣ ਵਾਲਾ ਜਿਹੜਾ ਸਿਆਲ ਜਿਹੜਾ ਵਾ, ਆਪਣੀਆਂ ਬੱਚੇ ਛੋਟੇ ਛੋਟੇ ਬੱਚੇ ਲੈ ਕੇ ਇਹ ਆਪਣੀ ਕੁਲੀ ਦੇ ਵਿੱਚ ਵੜ ਸਕਣ।